ਸਭ ਲਈ ਰੁਜ਼ਗਾਰ ਦੀ ਗਾਰੰਟੀ ਕਰਦੇ ਕਾਨੂੰਨ ਬਨੇਗਾ ਦੀ ਪ੍ਰਾਪਤੀ ਲਈ ਹੋਵੇਗਾ 28 ਫਰਵਰੀ ਨੂੰ ਪੰਜਾਬ ਭਰ ਚ ਐਕਸ਼ਨ ਡੇ ਆਲ ਇੰਡੀਆ ਸਟੂਡੈਂਟਸ ਫੈਡਰੇਸ਼ਨ ਅਤੇ ਸਰਵ ਭਾਰਤ ਨੌਜਵਾਨ ਸਭਾ ਵੱਲੋਂ ਬਨੇਗਾ ਪ੍ਰਾਪਤੀ ਮੁਹਿੰਮ ਤੇ ਪੰਜਾਬ ਸੂਬੇ ਅੰਦਰ ਸਭ ਲਈ ਰੁਜ਼ਗਾਰ ਦੀ ਗਾਰੰਟੀ ਕਰਦੇ ਕਾਨੂੰਨ ਭਗਤ ਸਿੰਘ ਨੈਸ਼ਨਲ ਇੰਪਲਾਈਮੈਂਟ ਗਾਰੰਟੀ ਐਕਟ ਬਨੇਗਾ ਅਤੇ 6 ਘੰਟੇ ਦੀ ਕਾਨੂੰਨੀ ਕੰਮ ਦਿਹਾੜੀ ਦੀ ਪ੍ਰਾਪਤੀ ਲਈ ਹਰ ਮਹੀਨੇ ਪੰਜਾਬ ਭਰ ਵਿੱਚ ਐਕਸ਼ਨ ਡੇ ਦਿਨਾ ਤੇ ਐਕਸ਼ਨ ਕਰਨ ਦਾ ਐਲਾਨ ਕੀਤਾ ਹੋਇਆ ਹੈ ਇਸ ਦਿਤ ਹੁਣ 28 ਫਰਵਰੀ ਨੂੰ ਜ਼ਿਲ੍ਹਾ ਹੈੱਡ ਕੁਆਰਟਰਾਂ ਅਤੇ ਜ਼ਿਲ੍ਹੇ ਦੀਆਂ ਸਬ-ਡਿਵੀਜ਼ਨਾਂ ਤੇ ਵਿਦਿਆਰਥੀਆਂ ਤੇ ਨੌਜਵਾਨਾਂ ਵੱਲੋਂ ਐਕਸ਼ਨ ਡੇ ਕੀਤਾ ਜਾਵੇਗਾ ਇਸ ਦੀ ਤਿਆਰੀ ਸੰਬੰਧੀ ਅੱਜ ਤਹਿਸੀਲ ਜਲਾਲਾਬਾਦ ਦੇ ਆਗੂਆਂ ਵੱਲੋਂ ਸਥਾਨਕ ਸੁਤੰਤਰ ਪਵਨ ਵਿਖੇ ਬਲਾਕ ਪ੍ਰਧਾਨ ਅਸ਼ੋਕ ਤਾਬਾ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਕੀਤੀ ਗਈ ਅਤੇ ਇਸ ਮੀਟਿੰਗ ਵਿੱਚ ਦੋਨਾਂ ਜਥੇਬੰਦੀਆਂ ਦੇ ਆਗੂਆਂ ਨੇ ਹਿੱਸਾ ਲਿਆ ਮੀਟਿੰਗ ਵਿੱਚ ਕੀ ਕੁਝ ਫੈਸਲੇ ਹੋਏ ਆਓ ਸੁਣਾਉਂਦੇ ਹਾਂ ਆਗੂਆਂ ਦੀ ਜ਼ੁਬਾਨੀ ਅਸੀਂ ਵਨੇਗਾ ਪ੍ਰਾਪਤੀ ਮੁਹਿੰਮ ਪੰਜਾਬ ਵੱਲੋਂ ਆ ਪੂਰੇ ਪੰਜਾਬ ਦੇ ਵਿੱਚ ਭਗਤ ਸਿੰਘ ਕੌਮੀ ਰੋਜ਼ਗਾਰ ਗਰੰਟੀ ਕਾਨੂੰਨ ਵਿਨੇਗਾ ਦੀ ਪ੍ਰਾਪਤੀ ਲਈ ਸ਼ੁਰੂ ਕੀਤੇ ਜਿਹੜੇ ਐਕਸ਼ਨ ਡੇ ਕੇ ਮਹੀਨੇ ਦੇ ਲਾਸਟ ਸ਼ੁੱਕਰਵਾਰ ਜਿਹੜਾ ਉਹ ਐਕਸ਼ਨ ਕੀਤਾ ਜਾਏਗਾ ਦੇਸ਼ ਦੀ ਜਵਾਨੀ ਨੂੰ ਚੇਤਨ ਕਰਨ ਵਾਸਤੇ ਉਹਨਾਂ ਨੂੰ ਲਾਮਬੰਦ ਕਰਨ ਵਾਸਤੇ ਤਾਂ ਅਸੀਂ ਫਾਜ਼ਿਲਕਾ ਦੇ ਵਿੱਚ ਵੀ ਡੀਸੀ ਦਫ਼ਤਰ ਦੇ ਵਿੱਚ ਔਰ ਜਲਾਲਾਵਾਦ ਸਬਡਿਵੀਜ਼ਨ ਦੇ ਵਿੱਚ ਅਸੀਂ ਜਿਹੜਾ ਆਉਣ ਵਾਲੀ 28 ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਬਨੇਗਾ ਐਕਸ਼ਨ ਡੇ ਕਰਨ ਜਾ ਰਹੇ ਆ ਤਾਂ ਉਹਦੇ ਲਈ ਅਸੀਂ ਦੇਸ਼ ਦੀ ਪੰਜਾਬ ਦੀ ਔਰ ਇਸ ਇਲਾਕੇ ਦੀ ਜਵਾਨੀ ਨੂੰ ਸੱਦਾ ਦਿੰਨੇ ਆ ਭਾਵੇਂ ਵੱਖ-ਵੱਖ ਪਲੇਟਫਾਰਮ ਬਣਾ ਕੇ ਲੜ ਰਹੇ ਨੇ ਆਪੋ ਆਪ ਦੇ ਢੰਗ ਦੇ ਨਾਲ ਅਸੀਂ ਉਹਨਾਂ ਨੂੰ ਸੱਦਾ ਦਿੰਨੇ ਆ ਕਿ ਆਓ ਇੱਕ ਮੰਚ ਤੇ ਇਕੱਠੇ ਹੋ ਕੇ ਕਿਉਂਕਿ ਅੱਜ ਰੋਜ਼ਗਾਰ ਜਿਹੜਾ ਸਭ ਤੋਂ ਅਹਿਮ ਮੁੱਦਾ ਹੈ ਸਾਡੇ ਦੇਸ਼ ਦੀ ਜਿਹੜੀ ਜਵਾਨੀ ਹੈ ਚਾਹੇ ਉਹ ਪੰਜਾਬ ਦੀ ਜਵਾਨੀ ਹੈ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਜਿਹ ਪਹਿਲਾਂ ਜਹਾਜ਼ ਭਰ-ਭਰ ਕੇ ਬਾਹਰ ਜਾਂਦੇ ਸੀ ਔਰ ਉੱਥੇ ਵੀ ਰੋਜ਼ਗਾਰ ਨਾ ਮਿਲਣ ਕਰਕੇ ਜਿਹੜੇ ਉਹ ਭਰ-ਭਰ ਕੇ ਹੁਣ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਂ ਗਲਤ ਏਜੰਟਾਂ ਦੇ ਧੱਕੇ ਚੜ੍ਹ ਕੇ ਉਹ ਉਹਨਾਂ ਦੇ ਦੇਸ਼ਾਂ ਦੇ ਵਿੱਚ ਗਏ ਸੀ ਵੱਖ-ਵੱਖ ਦੇਸ਼ਾਂ 'ਚ ਉਹ ਹੁਣ ਵਾਪਸ ਆ ਰਹੇ ਨੇ ਤਾਂ ਉਹਨਾਂ ਦੀ ਜਿਹੜੀ ਹਾਲਤ ਹੈ ਉਹਨਾਂ ਨੇ ਜਿਹੜੇ 25 ਤੋਂ 50 50 ਲੱਖ ਰੁਪਏ 60-60 ਲੱਖ ਰੁਪਏ ਲਾ ਕੇ ਉਧਰ ਗਏ ਸੀ ਔਰ ਪਿੱਛੇ ਜਿਹੜੀ ਉਹਨਾਂ ਦੀ ਜ਼ਮੀਨ ਜਾਇਦਾਦ ਉਹ ਵੀ ਵਿਕ ਗਈ ਔਰ ਅੱਜ ਜਦੋਂ ਉੱਥੇ ਆਏ ਨੇ ਤਾਂ ਉਹ ਬੜੇ ਨਿਮੋਸ਼ੀ ਦੀ ਹਾਲਤ ਵਿੱਚ ਨੇ ਉਹ ਤਾਂ ਅਸੀਂ ਉਹਨਾਂ ਨੂੰ ਵੀ ਸੱਦਾ ਦਿੰਦੇ ਆ ਕਿ ਆਓ ਆ ਦੇਸ਼ ਦੇ ਵਿੱਚ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਬਣੇਗਾ ਦੀ ਪ੍ਰਾਪਤੀ ਲਈ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਜਿਹੜਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਪਾਸ ਕਰਵਾਈਏ ਤਾਂ ਕਿ ਸਾਡੇ ਦੇਸ਼ ਦੀ ਜਵਾਨੀ ਜਿਹੜੀ ਹੈ ਉਸ ਨੂੰ ਬਚਾਇਆ ਜਾ ਸਕੇ ਨੌਜਵਾਨ ਸਭਾ ਤੇ ਸਰਵ ਭਾਰਤ ਵਿਦਿਆਰਥੀ ਸਭਾ ਵੱਲੋਂ ਪੰਜਾਬ ਵਿੱਚ ਬੇਰਜਗਰ ਮੁੰਡੇ ਕੁੜੀਆਂ ਦੀ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਜੋ ਬਨੇਗਾ ਕਾਨੂੰਨ ਤਹਿਤ ਲੜਾਈ ਲੜ ਰਹੇ ਆ ਜਿਸ ਨੂੰ ਪੂਰੇ ਦੇਸ਼ ਵਿੱਚ ਲੈ ਕੇ ਗਏ ਆ ਪੂਰੇ ਦੇਸ਼ ਪੱਧਰ ਤੇ ਜਿਸ ਦੀ ਲੜਾਈ ਲੜੀ ਜਾ ਰਹੀ ਏ ਸੋ ਉਸ ਦੇ ਮਹਿਮ ਤਹਿਤੀ ਅਸੀਂ ਪਰਸੋਂ 28 ਫਰਵਰੀ ਨੂੰ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਆ ਜਿਸ ਵਿੱਚ ਅਸੀਂ ਸਾਡੇ ਜਿਹੜੇ ਮਾਪੇ ਨੇ ਸਾਡੇ ਨੌਜਵਾਨ ਪੈਣਾ ਭਰਾ ਨੇ ਉਹਨਾਂ ਤੋਂ ਮੰਗ ਕਰਦੇ ਆ ਕਿ ਇਸ ਦਾ ਸਮਰਥਨ ਕਰੀਏ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤੇ ਇਸ ਦੇ ਨਾਲ ਜੁੜੀਏ ਕਿਉਂਕਿ ਸਾਡੇ ਜਿਹੜੇ ਕਿਸਾਨ ਮਾਪੇ ਨੇ ਜਾਂ ਜਿਹੜੇ ਮਜ਼ਦੂਰ ਮਾਪੇ ਨੇ ਦੁਕਾਨਦਾਰ ਨੇ ਮੁਲਾਜ਼ਮ ਨੇ ਉਹ ਆਪੋ ਆਪਣੇ ਪੱਧਰ ਤੇ ਲੜਾਈ ਲੜ ਰਹੇ ਨੇ ਪਰ ਇਹਨਾਂ ਸਾਰਿਆਂ ਦੇ ਧੀਆਂ ਪੁੱਤ ਬੇਰਜ਼ਗਾਰ ਨੇ ਜੇਕਰ ਅਸੀਂ ਇੱਕ ਮੰਚ ਬਣਾ ਲੈਨੇ ਆ ਸਾਰੇ ਇਕੱਠੇ ਹੋ ਕੇ ਆਮਲਾ ਮਾਰਦੇ ਆ ਤੇ ਜਿਹੜੀ ਸਾਡੇ ਮਾਪਿਆਂ ਦੀ ਲੜਾਈ ਜਿਹੜੀ ਲੰਬੀ ਏ ਉਸ ਵਿੱਚ ਜਿਹੜਾ ਸੁਖਾਲਾ ਕੀਤਾ ਜਾ ਸਕਦਾ ਇੱਕੋ ਇੱਕ ਜਿਹੜੀ ਕਹਿ ਲਈਏ ਕਿ ਜਿਹੜੀ ਇਹ ਪਲੇਟਫਾਰਮ ਹੈ ਨੌਜਵਾਨਾਂ ਦਾ ਜਿਸ ਤਹਿਤ ਸਾਰਿਆਂ ਵਰਗਾਂ ਨੂੰ ਇਕੱਠਾ ਕੀਤਾ ਜਾ ਸਕਦਾ ਤਾਂ ਕਹਿ ਲਈਏ ਕਿ ਉਹਦੇ ਵਿੱਚ ਬਟ ਬਾਤ ਚੜ ਕੇ ਨੌਜਵਾਨ ਸ਼ਾਮਲ ਹੋਣ ਤੇ ਜਿਹੜੇ ਅਣਪੜਾ ਦੇ ਲਈ ਜੇਕਰ ਮਹਾਤਮਾ ਗਾਂਧੀ ਦੇ ਨਾਂ ਤੇ ਜੇ ਪਿੰਡਾਂ ਦੇ ਵਿੱਚ ਜਿਹੜਾ ਨਰੇਗਾ ਕਾਨੂੰਨ ਬਣਾ ਹੋਇਆ ਉਹ ਬਣਾਇਆ ਜਾ ਸਕਦਾ ਹੈ ਤੇ ਜਿਹੜੀ ਦੇਸ਼ ਦੀ ਵਿਕਾਸ ਦੇ ਵਿੱਚ ਵਾਅਦਾ ਕਰਨ ਵਾਲੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਸਭ ਤੋਂ ਵੱਡੀ ਗਿਣਤੀ ਜਿਹੜੀ ਨੌਜਵਾਨਾਂ ਦੀ ਹੁੰਦੀ ਹੈ ਉਹ ਨੌਜਵਾਨਾਂ ਦੇ ਲਈ ਕਿਉਂ ਨਹੀਂ ਕਾਨੂੰਨ ਕਾਨੂੰਨ ਬਣਾਇਆ ਜਾ ਸਕਦਾ ਅੱਜ ਸਾਡੇ ਪੰਜਾਬ ਦੀ ਗੱਲ ਕਰ ਲਈ ਕਿ ਜਿਹਨੂੰ ਹਸਤਾ ਰੰਗਲਾ ਪੰਜਾਬ ਕਹਿੰਦੇ ਆ ਅਸਦਾ ਵਸਦਾ ਪੰਜਾਬ ਕਹਿੰਦੇ ਆ ਇੱਥੇ ਇੰਨੀ ਜਿਹੜੇ ਨੌਜਵਾਨਾਂ ਦੀ ਦਸ਼ਾ ਮਾੜੀ ਹੋਈ ਪਈ ਏ ਉਹਨਾਂ ਦੇ ਜਿਹੜੇ ਕੈਰੀ ਘਰਾਂ ਦੇ ਵਿੱਚ ਬੇਰੁਜ਼ਗਾਰੀ ਕਾਰਨ ਉਹਨਾਂ ਦੀ ਘਰੇ ਮਜੂਰੀ ਛਾਈ ਹੋਈ ਏ ਤੇ ਪੂਰੇ ਦੇਸ਼ ਦੇ ਵਿੱਚ ਜਿਹੜੇ ਸਾਡੇ ਤੋਂ ਹੋਰ ਮਾੜੀ ਜਿਹੜੀ ਜਿਹਨਾਂ ਦੇ ਅਰਥ ਖਾਲੀ ਮਾੜੀ ਏ ਜਿਹੜੀ ਸਟੇਟਾਂ ਦੀ ਉਹਨਾਂ ਵਿੱਚ ਨੌਜਵਾਨਾਂ ਦਾ ਕੀ ਹਾਲ ਹੁੰਦਾ ਹੋਵੇਗਾ ਤੇ ਸੋ ਇਹ ਜਵਾਨੀ ਜਿਹੜੀ ਏ ਅੱਜ ਤਪਾਈ ਕੰਡੇ ਖੜੀ ਏ ਜੇ ਇਸ ਨੂੰ ਇੱਕ ਰੁਜ਼ਗਾਰ ਦੇ ਝੰਡੇ ਥੱਲੇ ਨਾ ਕਥਾ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਵਾਨੀ ਤਬਾਈ ਬਚਾ ਲੇਗੀ ਉਸ ਤਬਾਈ ਨੂੰ ਬਚਾਉਣਾ ਹੈ ਉਸ ਦੇਸ਼ ਇਸ ਦੇਸ਼ ਨੂੰ ਬਚਾਈ ਰੱਖਣਾ ਹੈ ਤਾਂ ਜ਼ਰੂਰ ਇਹਨਾਂ ਦੇ ਲਈ ਬੇਜ਼ਗਾਰਾਂ ਦੇ ਮੁੰਡੇ ਕੁੜੀਆਂ ਦੇ ਲਈ ਬਨੇਗਾ ਵਰਗਾ ਜਿਹੜਾ ਕਾਨੂੰਨ ਬੰਨਾ ਚਾਹੀਦਾ ਹੈ ਜਿਸ ਦੇ ਤਹਿਤ ਨੌਜਵਾਨਾਂ ਲਈ ਸੁਖਾਲਾ ਹੋ ਜਾਵੇ ਬਨੇਗਾ ਪ੍ਰਾਪਤੀ ਮਹਿੰਮ ਤਹਿਤ ਪੂਰੇ ਪੰਜਾਬ ਦੇ ਵਿੱਚ ਮਹੀਨਾਵਾਰੂ ਲਿਖੇ ਗਏ ਬਨੇਗਾ ਐਕਸ਼ਨ ਡੇ ਤੇ ਜਿਹੜਾ ਦੂਜਾ ਜਿਹੜਾ ਮਹੀਨਾਵਾਰ ਐਕਸ਼ਨ ਜਿਹੜਾ 28 ਫਰਵਰੀ ਨੂੰ ਦਨ ਸ਼ੁਕਰਵਾਰਪੁਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਡੀਸੀ ਦਸਤਰਾ ਮੂਰੇ ਜਾਂ ਕਚਹਿਰੀਆਂ ਮੂਰੇ ਜਿੱਥੇ ਵੀ ਲੋਕਾਂ ਦੇ ਜਿਹੜੇ ਇਕੱਠ ਨੇ ਉੱਥੇ ਜਿਹੜੇ ਬਨੇਗਾ ਐਕਸ਼ਨ ਡੇ ਜਿਹੜਾ ਉਹ ਕੀਤਾ ਜਾ ਰਿਹਾ ਬਨੇਗਾ ਸਾਡੀ ਦੇਸ਼ ਦੀ ਜਵਾਨੀ ਦੇ ਰੋਜ਼ਗਾਰ ਦੇ ਲਈ ਜਿਹੜਾ ਇਹ ਇੱਕ ਮੰਗ ਕਰਦਾ ਹੈ ਕਿ ਨੌਜਵਾਨਾਂ ਦੇ ਲਈ ਰੋਜ਼ਗਾਰ ਦੀ ਗਰੰਟੀ ਦਾ ਕਾਨੂੰਨ ਬਣਨਾ ਚਾਹੀਦਾ ਹੈ ਸਾਡੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਦੋਂ ਅੱਜ ਵਿਦਿਆਰਥੀ ਨੇ ਜਿਹੜੇ ਉਹ ਡਿਗਰੀਆਂ ਡਿਪਲੋਮੇ ਕਰਕੇ ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜੀਆਂ ਉਹ ਡਿਗਰੀਆਂ ਜਿਹੜੀਆਂ ਨੇ ਉਹ ਜਦੋਂ ਸਕੂਲਾਂ ਕਾਲਜਾਂ ਤੋਂ ਜਿਹੜੇ ਪਾਸ ਆਊਟ ਹੋ ਕੇ ਜਦੋਂ ਜਾਂਦੇ ਨੇ ਘਰਾਂ ਦੇ ਵਿੱਚ ਤਾਂ ਉਹਨਾਂ ਦੇ ਜਿਹੜੇ ਮਾਪੇ ਅੱਗੂ ਜਿਹੜੇ ਸਵਾਲ ਕਰਦੇ ਨੇ ਕਿ ਤੁਸੀਂ ਹੁਣ ਰੋਜ਼ਗਾਰ ਜਿਹੜਾ ਉਹ ਲੈਣ ਦੇ ਯੋਗ ਹੋ ਗਏ ਜੇ ਤੁਹਾਡੇ ਕੋਲ ਹੁਣ ਰੋਜ਼ਗਾਰ ਜਿਹੜਾ ਉਹ ਹੈਗਾ ਕਿ ਨਹੀਂ ਹੈਗਾ ਤਾਂ ਉੱਥੇ ਜਿਹੜੇ ਪਰਿਵਾਰ ਜਿਹੜੇ ਨਮੋਸ਼ੀ ਦਾ ਸਾਹਮਣਾ ਕਰ ਰਹੇ ਨੇ ਨੌਜਵਾਨ ਚਿੰਤਾ ਦੇ ਵਿੱਚ ਨੇ ਕਿ ਸਾਡੇ ਕੋਲ ਜਿਹੜਾ ਸੀ ਜਦੋਂ ਡਿਗਰੀਆਂ ਕਰ ਲੈਂਦੇ ਆ ਤਾਂ ਸਾਡੇ ਕੋਲ ਜਿਹੜਾ ਰੋਜ਼ਗਾਰ ਜਿਹੜਾ ਉਹ ਨਹੀਂ ਹੈਗਾ ਤਾਂ ਅੱਜ ਜਦੋਂ ਪੂਰੀ ਦੁਨੀਆ ਦੇ ਵਿੱਚ ਪੂਰੀ ਅਲੱਗ-ਅਲੱਗ ਦੇਸ਼ ਜਿਹੜੇ ਨੇ ਉਹ ਚੇਤਾਵਨੀ ਦੇ ਰਹੇ ਨੇ ਕਿ ਅਸੀਂ ਜਿਹੜਾ ਰਿਪੋਰਟ ਕਰਨ ਜਾ ਰਹੇ ਹਾਂ ਨੌਜਵਾਨਾਂ ਨੂੰ ਔਰ ਇੱਥੋਂ ਤੱਕ ਕਿ ਅਮਰੀਕਾ ਦੇ ਜਿਹੜੇ ਜਿਹੜੇ ਕਹ ਲਈਏ ਦੇਸ਼ ਦੇ ਸਾਡੇ ਭਾਰਤ ਦੇਸ਼ ਦੇ ਜਿਹੜੇ ਤਿੰਨ ਜਿਹੜੇ ਵਾਰ-ਵਾਰ ਜਿਹੜੇ ਤਿੰਨ ਚਾਹ ਜਿਹੜੇ ਉਹ ਭੇਜੇ ਗਏ ਨੇ ਰਿਪੋਰਟ ਕਰਕੇ ਤਾਂ ਸਾਡੀ ਵੱਡੀ ਗਿਣਤੀ ਦੇਸ਼ ਦੀ ਜਿਹੜੀ ਉਹ ਬਾਹਰਲੇ ਦੇਸ਼ਾਂ ਵੱਲ ਜਾ ਰਹੀ ਹੈ ਅਲੱਗ-ਅਲੱਗ ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਤਾਂ ਅਸੀਂ ਮੰਗ ਕਰਦੇ ਹਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਣੇ ਕ ਪਗਸ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਬੰਨਾ ਚਾਹੀਦਾ ਤਾਂ ਜੋ ਜਿਹੜੀ ਜਵਾਨੀ ਬਾਹਰ ਜਾ ਰਹੀ ਹੈ ਉਹਨਾਂ ਨੂੰ ਉਸ ਕਠਿਨਾਈਆਂ ਦੇ ਵਿੱਚੋਂ ਨਾ ਲੰਘਣਾ ਪਵੇ ਕਿਉਂਕਿ ਉਹ ਸਹੀ ਤਰੀਕੇ ਨਾਲ ਬਾਹਰ ਨਹੀਂ ਜਾ ਰਹੇ ਉਹ ਡੌਂਕਿਆਂ ਰਾਈ ਜਿਹੜਾ ਉਹ ਹੋਰ ਗਲਤ ਰਸਤਿਆਂ ਦੇ ਰਾਈ ਜਿਹੜਾ ਉਹ ਵੱਡੀ ਤਦਾਰ ਦੇ ਵਿੱਚ ਪੈਸੇ ਲਾ ਕੇ ਜਿਹੜਾ ਉਹ ਜਾ ਰਹੇ ਨੇ ਤਾਂ ਅਸੀਂ ਮੰਗ ਕਰਦੇ ਹਾਂ ਕਿ ਉਹ ਸਾਰੀਆਂ ਕਠਿਨਾਈਆਂ ਦੇ ਵਿੱਚੋਂ ਨੌਜਵਾਨਾਂ ਨਾ ਲੰਘਣਾ ਪਵੇ ਸਾਡੇ ਹੀ ਦੇਸ਼ ਦੇ ਵਿੱਚ ਸਾਡੇ ਹੀ ਪੰਜਾਬ ਦੇ ਵਿੱਚ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਬਨੇਗਾ ਜਿਹੜਾ ਉਪਾਸ ਹੋਣਾ ਚਾਹੀਗਾ ਅੱਜ ਵਿਦਿਆਰਥੀਆਂ ਔਰ ਨੌਜਵਾਨਾਂ ਦੀ ਇੱਕ ਜਿਹੜੀ ਮੀਟਿੰਗ ਹੈ ਜਲਾਲਾਬਾਦ ਦੇ ਵਿੱਚ ਕੀਤੀ ਗਈ ਹੈ 28 ਫਰਵਰੀ 2025 ਨੂੰ ਬਨੇਗਾ ਐਕਸ਼ਨ ਡੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਉਹ ਐਕਸ਼ਨ ਕੀਤਾ ਜਾ ਰਿਹਾ ਹੈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਔਰ ਸਬਡਿਵੀਜ਼ਨਾਂ ਤੇ ਸਭ ਲਈ ਰੋਜ਼ਗਾਰ ਦੀ ਗਰੰਟੀ ਕਰਦੇ ਕਾਨੂੰਨ ਭਗਤ ਸਿੰਘ ਨੈਸ਼ਨਲ ਅਪਲਾਈਮੈਂਟ ਗਰੰਟੀ ਐਕਟ ਬਨੇਗਾ ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਕਰਾਉਣ ਵਾਸਤੇ ਇਹ ਜਿਹੜਾ ਐਕਸ਼ਨ ਡੇ ਹੈ ਹਰ ਮਹੀਨੇ ਦੇ ਲਾਸਟ ਸ਼ੁੱਕਰਵਾਰ ਕਰਨ ਦਾ ਜਿਹੜਾ ਹੈ ਉਹ ਲਾਨ ਕੀਤਾ ਹੋਇਆ ਹੈ ਔਰ ਉਸ ਲੜੀ ਦੇ ਤਹਿਤ ਆਉਣ ਵਾਲੀ 28 ਫਰਵਰੀ ਨੂੰ ਜਲਾਲਾਬਾਦ ਫਾਜ਼ਿਲਕਾ ਦੇ ਵਿੱਚ ਜਿਹੜਾ ਸਬਡਿਵੀਜ਼ਨਾਂ ਦੇ ਵਿੱਚ ਫਾਜ਼ਿਲਕਾ ਦੇ ਡੀਸੀ ਦਫ਼ਤਰ ਦੇ ਵਿੱਚ ਔਰ ਜਲਾਲਾਬਾਦ ਦੇ ਸਬਡਿਵੀਜ਼ਨ ਦੇ ਵਿੱਚ ਜਿਹੜਾ ਇਹ ਦਿਨ ਬੇਰੁਜ਼ਗਾਰਾਂ ਨੂੰ ਸੱਦਾ ਦੇ ਕੇ ਕੀ ਆਰਜ਼ਗਾਰ ਦੀ ਪ੍ਰਾਪਤੀ ਲਈ ਇੱਕ ਮੰਚ ਤੇ ਇਕੱਠੇ ਹੋਈਏ ਔਰ ਅੱਜ ਸਿੱਖ ਮੀਟਿੰਗ ਕੀਤੀ ਆਗੂਆਂ ਨੇ ਔਰ ਆਗੂਆਂ ਨੇ ਉਹਦੀ ਤਿਆਰੀ ਵਾਸਤੇ ਵੱਖ-ਵੱਖ ਡਿਊਟੀਆਂ ਲਗਾਈਆਂ ਨੇ ਔਰ ਵਿਦਿਅਕ ਅਦਾਰਿਆਂ ਦੇ ਵਿੱਚੋਂ ਜਿਹੜੇ ਵਿਦਿਆਰਥੀ ਲੈ ਕੇ ਆਉਣੇ ਨੇ ਜਾਂ ਬਾਕੀ ਜਿਹੜੇ ਬੇਰਜ਼ਗਾਰ ਨੌਜਵਾਨ ਨੇ ਔਰ ਲਾਇਬ੍ਰੇਰੀਆਂ ਵਿੱਚ ਜਿਹੜੇ ਤਿਆਰੀ ਕਰ ਰਹੇ ਨੇ ਜਾਂ ਅਕੈਡਮੀਆ ਦੇ ਵਿੱਚ ਤਿਆਰੀ ਕਰ ਰਹੇ ਨੇ ਜਾਂ ਬੇਰਜ਼ਗਾਰ ਲੈਂਡਮੈਨ ਨੇ ਈਟੀਟੀ ਬੀਐਡ ਟੈਟ ਪਾਸ ਨੇ ਵੱਖ-ਵੱਖ ਜਿਹੜੇ ਖੇਤਿਆਂ ਦੇ ਵਿੱਚ ਵਰਗਾਂ ਦੇ ਵਿੱਚ ਵੰਡੇ ਹੋਏ ਜਿਹੜੇ ਬੇਰਜ਼ਗਰ ਨੌਜਵਾਨ ਨੇ ਆਪਣੇ ਰੋਜ਼ਗਾਰ ਦੀ ਗਾਰੰਟੀ ਲਈ ਆਪਣੇ ਰੋਜ਼ਗਾਰ ਲੈਣ ਵਾਸਤੇ ਉਹ ਆਪਣੇ ਪੱਧਰ ਤੇ ਲੜਾਈ ਲੜ ਰਹੇ ਨੇ ਇਸ ਦਿਨ ਤੇ ਅਸੀਂ ਉਹਨਾਂ ਨੂੰ ਸੱਦਾ ਦੇਣ ਜਾ ਰਹੇ ਹਾਂ ਕਿ ਆਓ ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ ਸਾਂਝੀ ਲੜਾਈ ਹੈ ਕਿਉਂਕਿ ਸਭ ਲਈ ਰੋਜ਼ਗਾਰ ਦੀ ਗਾਰੰਟੀ ਦੀ ਅਸੀਂ ਗੱਲ ਕਰ ਰਹੇ ਹਾਂ ਇਸ ਕਾਨੂੰਨ ਦੇ ਤਹਿਤ ਸਭ ਨੂੰ ਰੋਜ਼ਗਾਰ ਮਿਲੇ ਇਸ ਕਾਨੂੰਨ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅਨਸਕਿਲਡ ਹੈ ਭਾਵੇਂ ਅਨਸਿੱਖਿਤ ਹੈ ਉਹਨੂੰ ਇਸ ਕਾਨੂੰਨ ਦੇ ਮੁਤਾਬਕ ਬਨੇਗਾ ਦੇ ਮੁਤਾਬਕ ਘਟੋ ਘਟ 35000 ਰੁਪਇਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਔਰ ਜਿਹੜਾ ਅਰਧ ਸਿੱਖਿਆਤ ਹੈ ਅਨ ਸਕਿਲਡ ਹੈ ਉਹਦੇ ਵਾਸਤੇ ਜਿਹੜਾ ਅਸੀਂ 35000 ਮੰਗਿਆ ਜਿਹੜਾ ਸੈਮੀ ਸਕਿਲਡ ਹੈ ਅਰਧ ਸਿੱਖਿਆਤ ਹੈ ਉਹਦੇ ਵਾਸਤੇ 40000 ਰੁਪਇਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਔਰ ਇਸੇ ਤਰ੍ਹਾਂ ਜਿਹੜਾ ਸਿੱਖਿਆਤ ਹੈ ਉਹਦੇ ਵਾਸਤੇ 45000 ਜਿਹੜਾ ਉੱਚ ਸਿੱਖਿਆਤ ਹੈ ਉਹਦੇ ਵਾਸਤੇ 60000 ਰੁਪਇਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ ਤਾਂ ਕਿ ਕੋਈ ਵੀ ਜਿਹੜਾ ਬੇਜ਼ਗਾਰ ਨੌਜਵਾਨ ਹੈ ਉਹ ਬੇਰੁਜ਼ਗਾਰੀ ਤੋਂ ਤੰਗ ਆ ਕੇ ਆਰਥਿਕ ਤੰਗੀ ਤੋਂ ਤੰਗ ਆ ਕੇ ਉਹ ਗਲਤ ਲਾਮਤਾਂ ਵਾਲੇ ਪਾਸੇ ਨਾ ਜਾਵੇ ਉਹ ਨਸ਼ਿਆਂ ਵਾਲੇ ਪਾਸੇ ਨਾ ਜਾਵੇ ਉਹ ਆਤਮ ਹੱਤਿਆ ਵਾਲੇ ਪਾਸੇ ਨਾ ਜਾਵੇ ਉਹ ਲੁੱਟਾਂ ਖਾਂ ਦਾ ਸ਼ਿਕਾਰ ਨਾ ਹੋਵੇ ਔਰ ਇਸ ਤਰ੍ਹਾਂ ਕਿਉਂਕਿ ਉਹ ਇੱਕ ਵਧੀਆ ਜ਼ਿੰਦਗੀ ਜੀਵੇ ਔਰ ਰੁਜ਼ਗਾਰ ਦੀ ਇਹ ਮੰਗ ਨੂੰ ਲੈ ਕੇ ਉਹ ਸਾਡੇ ਨਾਲ ਜੁੜੇ ਬਿਨੇਗਾ ਪ੍ਰਾਪਤੀ ਮਹਿੰਮ ਦੇ ਤਹਿਤ ਪੂਰੇ ਪੰਜਾਬ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਸੀਂ ਸਾਰੇ ਹੀ ਇਲਾਕੇ ਦੇ ਪੰਜਾਬ ਦੇ ਦੇਸ਼ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਇਸ ਮੰਚ ਤੇ ਇਕੱਠੇ ਹੋ ਕੇ ਬਿਨੇਗਾ ਪ੍ਰਾਪਤੀ ਮਹਿੰਮ ਦੇ ਤਹਿਤ ਆਪਾਂ ਸਾਰੇ ਇਕ ਮਿੰਟ ਹੋ ਕੇ ਇਸ ਕਾਨੂੰਨ ਨੂੰ ਪਾਸ ਕਰਾਉਣ ਵਾਸਤੇ ਅੱਗੇ ਵਧੀਏ